ਮਾਹਵਾਰੀ, periods, date, ਮਹੀਨਾ, ਜੋ ਕਿ ਇੱਕ ਹੀ ਅਰਥ ਹੈ, ਜੋ ਕਿ ਔਰਤਾਂ ਅਤੇ ਕੁਆਰੀਆਂ ਲੜਕੀਆਂ ਨੂੰ ਆਉਣ ਵਾਲੀ ਸਰੀਰ ਦੀ ਇੱਕ ਜਣਨ ਪ੍ਰਕਿਰਿਆ ਹੈ, ਜਿਸ ਕਰਕੇ ਇਹ ਦੁਨੀਆ ਚੱਲਦੀ ਆ ਰਹੀ ਹੈ। ਕਿਹਾ ਜਾਂਦਾ ਹੈ ਕਿ ਮਾਹਵਾਰੀ ਨੂੰ ਲੈ ਕੇ ਮਜ਼ਾਕ ਕਰਨਾ ਜਾਂ ਉਡਾਉਣਾ ਆਪਣੀ ਮਾਂ ਦੇ ਮੂੰਹ ਤੇ ਚਪੇੜ ਮਾਰਨ ਵਾਲਾ ਕੰਮ ਹੈ, ਜਿਹਨੇ ਲੱਖਾਂ ਦੁੱਖ ਝੱਲ ਕੇ ਇਸੇ ਤਰੀਕੇ ਸਾਨੂੰ ਜਨਮ ਦਿੱਤਾ, ਇਹ ਉਹਦੀ ਕੁੱਖ ਦਾ ਮਖੌਲ ਉਡਾਉਣਾ ਏ। ਧੰਨ ਆ ਕੁੜੀਆਂ ਅਤੇ ਔਰਤਾਂ ਵਿਚਾਰੀਆਂ ਜਿਹੜੀਆਂ ਹਰ ਮਹੀਨੇ ਇਸ ਮਹਾਮਾਰੀ ਦੀਆਂ ਤੁਹਾਨੂੰ ਝੱਲਦੀਆਂ ਹਨ। ਹਰ ਮਹੀਨੇ 5-5 ਦਿਨ ਤਕਲੀਫਾਂ ਦੇ ਵਿੱਚ ਰਹਿਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ। ਅੱਜ ਦੇ ਸਮੇਂ ਵਿੱਚ ਕਈ ਕੁੜੀਆਂ ਨੂੰ ਛੋਟੀ ਉਮਰ ਦੇ ਵਿੱਚ ਹੀ periods ਆਉਣੇ ਸ਼ੁਰੂ ਹੋ ਜਾਂਦੇ ਹਨ, ਜੋ ਮਾਪਿਆਂ ਦੇ ਲਈ ਡਰ ਦਾ ਮਾਹੌਲ ਬਣਿਆ ਹੋਇਆ ਹੈ। ਮਾਪੇ ਪੂਰੇ ਪਰੇਸ਼ਾਨ ਹਨ, ਕਿਉਂ ਸਾਡੀ ਧੀ ਰਾਣੀ ਨੂੰ ਛੋਟੀ ਉਮਰੇ ਹੀ ਪੀ ਗਏ ਹਨ। ਜਿਸ ਸੰਬੰਧੀ ਅੱਜ ਸਾਡੀ ਟੀਮ ਵੱਲੋਂ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਹਸਪਤਾਲ ਫਰੀਦਕੋਟ ਦੇ ਔਰਤ ਰੋਗਾਂ ਦੇ ਮਾਹਿਰ ਡਾਕਟਰ Balpreet Kaur ਦੇ ਸਹਿਯੋਗ ਦੇ ਨਾਲ ਧੀਆਂ ਨੂੰ ਆ ਰਹੀ ਛੋਟੀ ਉਮਰ ਹੀ ਪੀਰੀਅਡ ਸਮੱਸਿਆ ਸੰਬੰਧੀ ਜਾਗਰੂਕਤਾ ਸੰਦੇਸ਼ ਤਿਆਰ ਕੀਤਾ ਗਿਆ ਹੈ। ਡਾਕਟਰ Balpreet Kaur ਜੀ ਨੇ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ ਕਿ ਲੜਕੀਆਂ ਨੂੰ 10 ਸਾਲ ਦੀ ਉਮਰ ਤੋਂ ਪਹਿਲਾਂ ਹੀ ਜ਼ਿਆਦਾਤਰ periods ਆਉਣੇ ਸ਼ੁਰੂ ਹੋ ਜਾਣ, ਪਰ ਇਸ ਉਮਰ ਦੀਆਂ ਕੁੜੀਆਂ ਨੂੰ periods ਬਾਰੇ ਕੋਈ ਜਾਣਕਾਰੀ ਨਹੀਂ ਹੁੰਦੀ ਅਤੇ ਨਾ ਇਸ ਸਥਿਤੀ ਨੂੰ ਸੰਭਾਲ ਸਕਦੀਆਂ ਹਨ। ਘੱਟ ਉਮਰ ਦੇ ਵਿੱਚ periods ਪਿੱਛੇ ਕਈ ਕਾਰਨ ਜ਼ਿੰਮੇਵਾਰ ਹੋ ਸਕਦੇ ਹਨ। ਵੈਸੇ ਤਾਂ ਜਿਵੇਂ ਡਾਕਟਰ ਬਲਪ੍ਰੀਤ ਜੀ ਜਾਣਕਾਰੀ ਸਾਂਝੀ ਕਰਦੇ ਦੱਸਿਆ ਕਿ ਡਰਨ ਵਾਲੀ ਕੋਈ ਲੋੜ ਨਹੀਂ, ਕੁੜੀਆਂ ਦੀਆਂ ਮਾਤਾਵਾਂ ਨੂੰ ਰੱਖਣ ਦੀ ਜ਼ਰੂਰਤ ਹੈ। ਵੈਸੇ ਦੇਖਣ ਦੇ ਵਿੱਚ ਆਇਆ ਹੈ ਕਿ ਜਦ ਵੀ ਸਾਡੀ ਟੀਮ ਵੱਲੋਂ ਔਰਤਾਂ ਦੇ ਮਾਹਰ ਡਾਕਟਰਾਂ ਦੇ ਸਹਿਯੋਗ ਦੇ ਨਾਲ ਜਾਗਰੂਕਤਾ ਸੰਦੇਸ਼ ਤਿਆਰ ਕਰਦੇ ਸਮੇਂ ਸਾਹਮਣੇ ਆਉਂਦੀ ਹੈ ਕਿ ਔਰਤਾਂ ਅਤੇ ਕੁਆਰੀਆਂ ਲੜਕੀਆਂ ਨੂੰ ਔਰਤਾਂ ਦੇ ਹੀ ਮਾਹਿਰ ਡਾਕਟਰ ਕੋਲੋਂ ਗੁਪਤ ਅੰਗ ਦੇ ਵਿੱਚ ਸਮੱਸਿਆ ਆਉਣ ਤੇ ਸੰਗ ਲੱਗਣ ਦੇ ਕਾਰਨ ਆਪਣਾ ਚੈੱਕਅਪ ਨਾ ਆਉਣ ਤੇ ਵੱਡੀਆਂ ਬਿਮਾਰੀਆਂ ਦਾ ਸ਼ਿਕਾਰ ਹੋਣਾ ਪੈਂਦਾ ਹੈ। ਆਓ ਜਾਣਦੇ ਹਾਂ ਗੁਰੂ ਮੈਡੀਕਲ ਕਾਲਜ ਅਤੇ ਹਸਪਤਾਲ ਫਰੀਦਕੋਟ ਦੇ ਔਰਤਾਂ ਰੋਗਾਂ ਦੇ ਮਾਹਿਰ ਡਾਕਟਰ ਬਾਜੀ ਕੋਲੋਂ ਪੂਰੀ ਜਾਣਕਾਰੀ, ਕਿਉਂ ਧੀਆਂ ਨੂੰ ਛੋਟੀ ਉਮਰੇ ਹੀ periods ਆਉਂਦੇ ਹਨ, ਉਸ ਸਮੇਂ ਕਿਵੇਂ ਮਾਪਿਆਂ ਨੂੰ ਧੀਆਂ ਦਾ ਖਿਆਲ ਰੱਖਣਾ ਚਾਹੀਦਾ। ਸਾਡੀ ਟੀਮ ਵੱਲੋਂ ਕੀਤਾ ਗਿਆ ਜਾਗਰੂਕਤਾ ਸੰਦੇਸ਼ ਤਿਆਰ ਤੁਹਾਨੂੰ ਪਸੰਦ ਆਵੇ ਤਾਂ ਆਪਣਾ ਰਿਸ਼ਤੇਦਾਰਾਂ ਦੇ ਨਾਲ ਸਾਂਝਾ ਜ਼ਰੂਰ ਕਰਿਓ। ਧੀਆਂ ਸਭ ਦੇ ਘਰਾਂ ਦੇ ਵਿੱਚ ਹਨ। ਡਾਕਟਰ ਸਾਹਿਬ ਨਮਸਕਾਰ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਉੱਪਰ। ਤੇ ਡਾਕਟਰ ਸਾਹਿਬ, ਇੱਕ ਦੇਖਣ ਦੇ ਵਿੱਚ ਆ ਰਿਹਾ ਜਿਹੜੀਆਂ ਲੜਕੀਆਂ ਵਿਚਾਰੀਆਂ ਹੈਗੀਆਂ ਨੇ, ਉਹਨਾਂ ਦੇ ਵਿੱਚ ਜਿਹੜੀ periods ਦੀ ਬਹੁਤ ਵੱਡੀ ਸਮੱਸਿਆ ਆ ਰਹੀ ਹੈ, ਜਿਹਦੇ ਵਿੱਚ ਜਿਹੜੇ ਹੈਗਾ ਵੀ ਏਜ ਦਾ ਪਹਿਲਾਂ ਡਿਫਰੈਂਸ ਹੁੰਦਾ ਸੀਗਾ ਤੇ ਹੁਣ ਜਿਹੜੇ ਹੈਗਾ ਵੀ ਇਸ ਦੇ ਵਿੱਚ ਛੋਟੀ ਉਮਰ ਦੇ ਵਿੱਚ ਹੀ ਆਉਣ ਦੇ ਕਾਰਨ ਮਾਪਿਆਂ ਦੇ ਵਿੱਚ ਬਹੁਤ ਵੱਡੇ ਸਮੱਸਿਆਵਾਂ ਦਾ ਟੈਨਸ਼ਨ ਬਣੀ ਹੋਈ ਹੈ। ਕਾਰਨ ਕੀ ਹੈ, ਕਿਉਂ ਆ ਰਹੀ ਹੈ, ਕੋਈ ਇਹਦਾ ਕੀ ਕਹਿਣਾ ਚਾਹੋਗੇ?
ਪਹਿਲਾਂ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਡਾਕਟਰ ਬਲਪ੍ਰੀਤ ਹੈ। ਮੈਂ ਸਹਾਇਕ ਪ੍ਰੋਫੈਸਰ, ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ, ਜਨਾਨਾ ਵਿਭਾਗ ਦੇ ਵਿੱਚ ਕੰਮ ਕਰ ਰਹੀ ਹਾਂ। ਜੋ ਉਹਨਾਂ ਨੇ ਸਵਾਲ ਕੀਤਾ ਹੈ, ਉਹ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਸਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਅੱਜ ਕੱਲ੍ਹ ਦੀ ਜਿਹੜੀ ਉਮਰ ਹੈਗੀ ਹੈ, ਅੱਜ ਕੱਲ੍ਹ ਦੇ ਬੱਚਿਆਂ ਦੇ ਵਿੱਚ ਜਿਹੜੀ ਉਮਰ ਹੈਗੀ, ਮਾਹਵਾਰੀ ਆਉਣ ਦੀ ਉਮਰ ਹੈਗੀ ਹੈ, ਉਹ 9 ਤੋਂ 10 ਸਾਲ ਹੋ ਚੁੱਕੀ ਹੈ, ਜੋ ਕਿ ਸਾਡੇ ਪੁਰਾਣੇ ਜ਼ਮਾਨੇ ਦੇ ਵਿੱਚ, ਸਾਡੇ ਮੰਮੀ ਦਾਦੀ ਦੇ ਜ਼ਮਾਨੇ ਦੇ ਵਿੱਚ 15-16 ਸਾਲ ਦੀ ਉਮਰ 'ਤੇ ਹੁੰਦੀ ਸੀਗੀ। ਇਹਨਾਂ ਦੇ ਬਹੁਤ ਹੀ ਜ਼ਿਆਦਾ ਅਲੱਗ-ਅਲੱਗ ਕਾਰਨ ਹੈ। ਕਿਉਂ? ਕਿਉਂਕਿ ਸਾਡਾ ਇੱਕ ਸਭ ਤੋਂ ਜਿਹੜੀ ਇੰਪੋਰਟੈਂਟ ਗੱਲ ਹੈਗੀ ਹੈ ਕਿ ਸਾਡਾ ਲਾਈਫ ਸਟਾਈਲ ਹੀ ਬਹੁਤ ਜ਼ਿਆਦਾ ਚੇਂਜ ਹੋ ਚੁੱਕਾ ਹੈ। ਲਾਈਫ ਸਟਾਈਲ ਦੇ ਵਿੱਚ ਕੀ ਹੈਗਾ? ਪਹਿਲਾਂ ਆਪਾਂ ਔਰਗੈਨਿਕ ਸਾਰੀਆਂ ਚੀਜ਼ਾਂ ਖਾਂਦੇ ਹੁੰਦੇ ਸੀ। ਅੱਜ ਕੱਲ੍ਹ ਜਿਹੜੀਆਂ ਸਾਰੀਆਂ ਚੀਜ਼ਾਂ ਹੈਗੀਆਂ, ਇਨਆਰਗੈਨਿਕ ਆਉਣੀਆਂ ਸ਼ੁਰੂ ਹੋ ਗਈਆਂ ਆ। ਦੂਸਰਾ, ਹਰ ਇੱਕ ਚੀਜ਼ ਦੇ ਵਿੱਚ ਮਿਲਾਵਟ ਆਉਣੀ ਸ਼ੁਰੂ ਹੋ ਗਈ ਹੈ। ਮਿਲਾਵਟ ਦੇ ਕਾਰਨ ਉਹਨਾਂ ਦੇ ਵਿੱਚ ਇਸ ਤਰ੍ਹਾਂ ਦੇ ਕੁਛ ਮਾਈਕਰੋ ਔਰਗੈਨਿਜ਼ਮਸ ਹੁੰਦੇ ਹਨ, ਕੁਛ ਇਸ ਤਰ੍ਹਾਂ ਦੇ ਪਦਾਰਥ ਹੁੰਦੇ ਹਨ, ਜਿੱਦਾਂ ਦੇ ਕਾਰਨ ਸਾਡਾ ਜਿਹੜਾ ਪੂਰਾ ਸਰੀਰ ਹੈ, ਉਹ ਪਹਿਲਾਂ ਡਿਵੈਲਪ ਹੋਣਾ ਸ਼ੁਰੂ ਹੋ ਜਾਂਦਾ ਹੈ। ਪੂਰਾ ਜਿਹੜਾ ਦਿਮਾਗ ਹੈ, ਉਹ ਪਹਿਲਾਂ ਡਿਵੈਲਪ ਹੋਣਾ ਸ਼ੁਰੂ ਹੋ ਜਾਂਦਾ ਹੈ। ਇਸ ਦੇ ਵਿੱਚ ਪਲਾਸਟਿਕ ਦੀਆਂ ਚੀਜ਼ਾਂ ਜਿਹੜੀਆਂ ਆਉਂਦੀਆਂ ਹਨ, ਜਦੋਂ ਮਾਤਾ ਕੰਜ਼ਿਊਮ ਕਰਦੀ ਹੈ, ਜਦੋਂ ਉਹ ਗਰਭਵਤੀ ਹੁੰਦੀ ਹੈ, ਜਦੋਂ ਮਾਤਾ ਕੰਜ਼ਿਊਮ ਕਰਦੀ ਹੈ, ਉਹ ਸਭ ਜਿਹੜੀਆਂ ਚੀਜ਼ਾਂ ਹੈਗੀਆਂ, ਉਹ ਬੱਚੇ ਦੇ ਵਿੱਚ ਚਲੀਆਂ ਜਾਂਦੀਆਂ ਹਨ, ਜਿਸ ਦੇ ਕਾਰਨ ਜਦੋਂ ਬੱਚਾ ਬਾਹਰ ਆਉਂਦਾ ਹੈ, ਉਹਦੇ ਨਾਲ ਸਭ ਪ੍ਰੋਸੈਸ ਜਿਹੜਾ ਹੈਗਾ ਹੈ, ਸਾਡੀ ਪਿਊਬਰਟੀ ਦਾ ਪ੍ਰੋਸੈਸ, ਸਾਡਾ ਜਿਹੜੀ ਜਵਾਨੀ ਆਉਣ ਦਾ ਪ੍ਰੋਸੈਸ, ਉਹ ਸਭ ਬਹੁਤ ਜਲਦੀ ਹੋ ਜਾਂਦਾ ਹੈ। ਦੂਸਰਾ, ਸਭ ਤੋਂ ਪਹਿਲਾ ਕਾਰਨ ਖਾਣ ਪੀਣ ਦਾ, ਲਾਈਫ ਸਟਾਈਲ ਦਾ। ਦੂਸਰਾ ਕਾਰਨ ਹੈ ਸਟ੍ਰੈਸ। ਅੱਜ ਕੱਲ੍ਹ ਛੋਟੇ ਬੱਚਿਆਂ ਨੂੰ ਹੀ ਪੜ੍ਹਾਈ ਦਾ ਇੰਨਾ ਜ਼ਿਆਦਾ ਸਟ੍ਰੈਸ ਦੇ ਦਿੱਤਾ ਜਾਂਦਾ ਹੈ ਕਿ ਤੁਸੀਂ ਛੋਟੇ ਹੁੰਦੇ ਤੋਂ ਹੀ, ਮਤਲਬ ਪਹਿਲਾਂ ਜਿਹੜਾ ਸੀਗਾ ਪੂਰਾ ਬੱਚਾ ਜਿਹੜਾ ਸੀਗਾ ਆਪਣਾ ਬਚਪਨ ਗੁਜ਼ਾਰਦਾ ਸੀਗਾ, ਬਟ ਅੱਜ ਕੱਲ੍ਹ ਬਚਪਨ ਦਾ ਤਾਂ ਬਚਪਨਾ ਰਿਹਾ ਹੀ ਨਹੀਂ ਹੈ। ਉਹਨਾਂ ਦੇ ਵਿੱਚ ਪੜ੍ਹਾਈ ਦਾ ਹੀ ਇੰਨਾ ਜ਼ਿਆਦਾ ਸਟ੍ਰੈਸ ਦੇ ਦਿੱਤਾ ਜਾਂਦਾ ਹੈ, ਮਾਪਿਆਂ ਵੱਲੋਂ ਵੀ, ਸਕੂਲ ਵੱਲੋਂ ਵੀ ਪੜ੍ਹਾਈ ਦਾ, ਅਤੇ ਜਿਸ ਦੇ ਕਾਰਨ, ਸਟ੍ਰੈਸ ਦੇ ਕਾਰਨ ਹਾਰਮੋਨ ਸਾਡੇ ਇੰਨੀ ਜਲਦੀ ਜਲਦੀ ਵੱਧਦੇ ਹਨ ਕਿ ਸਾਨੂੰ periods ਪਹਿਲਾਂ ਆ ਜਾਂਦੇ ਹਨ। ਤੀਸਰੀ ਗੱਲ ਜਿਹੜੀ ਸਭ ਤੋਂ ਇੰਪੋਰਟੈਂਟ ਹੈਗੀ ਆ ਕਿ ਖੇਲਣਾ ਕੁੱਦਣਾ। ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਜਿਹੜੇ ਵੀ ਬੱਚੇ ਹੈ, ਉਹ ਆਪਣੇ ਫੋਨ ਦੇ ਨਾਲ ਹੀ ਲੱਗੇ ਰਹਿੰਦੇ ਹਨ। ਖੇਲਣ ਕੁੱਦਣ ਦੇ ਵਿੱਚ ਤਾਂ ਉਹਨਾਂ ਦਾ ਧਿਆਨ ਹੀ ਨਹੀਂ ਜਾਂਦਾ, ਜਿਸ ਦੇ ਕਾਰਨ ਸਾਨੂੰ ਜ਼ਰੂਰਤ ਹੈ ਕਿ ਉਹਨਾਂ ਨੂੰ ਖੇਲਣ ਕੁੱਦਣ ਦੇ ਲਈ ਸਾਨੂੰ ਐਕਟੀਵਿਟੀਜ਼ ਕਰਵਾਉਣੀਆਂ ਚਾਹੀਦੀਆਂ ਹਨ, ਜੋ ਕਿ ਅੱਜ ਕੱਲ੍ਹ ਦੇ ਬੱਚਿਆਂ 'ਚ ਨਹੀਂ ਹੈ। ਇਹ ਤਿੰਨ ਮੁੱਖ ਕਾਰਨ ਹਨ ਜਿਨ੍ਹਾਂ ਦੇ ਕਾਰਨ ਮਹੀਨਾ ਸਾਨੂੰ ਪਹਿਲਾਂ ਆ ਜਾਂਦਾ ਹੈ। ਅੱਜ ਕੱਲ੍ਹ ਦੀ ਜਿਹੜੀ ਉਮਰ ਹੈ, ਉਹ 9 ਤੋਂ 10 ਸਾਲ ਹੋ ਚੁੱਕੀ ਹੈ, ਜੋ ਕਿ ਨੋਰਮਲ, ਅੱਜ ਕੱਲ੍ਹ ਦੇ ਨੋਰਮਲ ਇੰਨੀ ਉਮਰ ਹੈ, ਜੋ ਕਿ ਪਹਿਲਾਂ ਇਹ ਉਮਰ ਨੋਰਮਲ ਨਹੀਂ ਸੀਗੀ।
ਡਾਕਟਰ ਸਾਹਿਬ ਜੀ, ਗੱਲ ਕਰੀਏ ਜਿਸ ਤਰ੍ਹਾਂ ਬੱਚਿਆਂ ਦੇ ਵਿੱਚ ਆ ਰਹੀ ਹੈ, ਇਹ ਕੀ ਕਾਰਨ ਕੀ ਹੁੰਦਾ ਹੈ periods ਆਉਣ ਦਾ?
ਪਹਿਲੇ periods ਆਉਣ ਦਾ ਭਾਜੀ ਉਹ ਮੈਂ ਦੱਸ, ਮਤਲਬ ਪਹਿਲੇ periods ਆਉਣ ਦਾ ਜੋ ਸਾਡੀ ਬਾਡੀ ਹੈ ਉਹ ਅਲੱਗ ਅਲੱਗ, ਜਿਵੇਂ ਸਾਡਾ ਸਟ੍ਰੈਸ ਹੋ ਗਿਆ, ਜਿਵੇਂ ਸਾਡੀ ਕੋਈ ਫਿਜ਼ੀਕਲ ਐਕਟੀਵਿਟੀ ਨਹੀਂ ਹੈ, ਸਾਡੀ ਸੈਡੈਂਟਰੀ ਲਾਈਫ ਸਟਾਈਲ ਹੈਗੀ ਹੈ, ਘਰ ਦੇ ਵਿੱਚ ਸਟ੍ਰੈਸ ਵਾਲਾ ਮਾਹੌਲ ਰਹਿੰਦਾ ਹੈ, ਸਾਡੀ ਬਾਡੀ ਦੀ ਕੋਈ ਐਕਟੀਵਿਟੀ ਨਹੀਂ ਰਹਿੰਦੀ, ਇਹ ਸਭ ਕਾਰਨ ਜਿਹੜੇ ਹੈਗੇ ਆ ਸਾਡੀ ਬਾਡੀ ਨੂੰ, ਸਾਡੇ ਬ੍ਰੇਨ ਦੇ ਜਿਹੜੇ ਹਾਰਮੋਨਸ ਹੁੰਦੇ ਹਨ ਉਹ ਪਹਿਲਾਂ ਹੀ ਡਿਵੈਲਪ ਹੋ ਜਾਂਦੇ ਹਨ, ਜਿਸ ਦੇ ਕਾਰਨ ਮਾਹਵਾਰੀ ਪਹਿਲਾਂ ਆ ਜਾਂਦੀ ਹੈ।
ਡਾਕਟਰ ਸਾਹਿਬ, ਦੇਖਣ ਦੇ ਵਿੱਚ ਆ ਰਿਹਾ ਕੁਝ ਬੱਚੇ ਜਿਹੜੇ ਹੈਗੇ ਆ ਉਹਨਾਂ ਨੂੰ ਡਬਲ ਡਬਲ, ਜਿਵੇਂ ਹੁਣ ਮੰਨ ਕੇ ਚੱਲੋ ਇਹ ਜਿਸ ਤਰ੍ਹਾਂ ਗੱਲ ਕਰੀਏ ਵੀ periods 2 ਦਿਨ, 3 ਦਿਨ, 4 ਦਿਨ ਦਾ ਟਾਈਮ ਹੁੰਦਾ, ਉਹ ਮਹੀਨੇ ਦੇ ਵਿੱਚ ਇੱਕ ਵਾਰ ਆਉਂਦੇ ਆ, ਕਈ ਵਾਰ ਦੋ ਵਾਰ ਜਾਂ ਤਿੰਨ ਵਾਰ। ਕੋਈ ਹੈ ਕਾਰਨ ਕੋਈ ਇਹਦਾ, ਕਿਉਂ ਆ ਰਹੇ ਆ?
ਇਹਨਾਂ ਦਾ ਮੇਨ ਕਾਰਨ ਇਹੀ ਹੁੰਦਾ ਹੈ ਕਿ ਬੱਚਿਆਂ ਦੀ ਅੱਜ ਕੱਲ੍ਹ ਫਿਜ਼ੀਕਲ ਐਕਟੀਵਿਟੀ ਕੋਈ ਨਹੀਂ ਰਹੀ ਵੀ। ਫਿਜ਼ੀਕਲ ਐਕਟੀਵਿਟੀ ਕੋਈ ਨਾ ਹੋਣ ਕਾਰਨ ਉਹਨਾਂ ਦੇ ਵਿੱਚ ਮੋਟਾਪਾ ਜਲਦੀ ਆ ਜਾਂਦਾ ਹੈ। ਮੋਟਾਪਾ ਆਉਣ ਦੇ ਕਾਰਨ ਜਿਹੜੀਆਂ ਸਾਡੀਆਂ ਅੰਡੇਦਾਨੀਆਂ ਹੁੰਦੀਆਂ ਹਨ ਉਹ ਵੀ ਭਾਰੀ ਹੋ ਜਾਂਦੀਆਂ ਹਨ, ਜਿਸ ਦੇ ਕਾਰਨ ਕਈ ਜਿਹੜੇ ਬੱਚੇ ਹੁੰਦੇ ਹਨ ਉਹਨਾਂ ਨੂੰ ਬਹੁਤ ਦੇਰ ਦੇਰ ਬਾਅਦ ਮਹੀਨਾ ਆਉਂਦਾ ਹੈ, ਕਈਆਂ ਨੂੰ ਬਹੁਤ ਜਲਦੀ ਜਲਦੀ ਮਹੀਨਾ ਆਉਂਦਾ ਹੈ। ਇਹ ਇੱਕ ਬਿਮਾਰੀ ਹੈ ਜਿਸ ਦੇ ਲਈ ਸਾਨੂੰ ਇੱਕ ਡਾਕਟਰ ਦੇ ਕੋਲ ਦਿਖਾਉਣਾ ਬਹੁਤ ਜ਼ਰੂਰੀ ਹੈ।
ਡਾਕਟਰ ਸਾਹਿਬ, ਜੇ ਗੱਲ ਕਰੀਏ ਤਾਂ ਜਿਸ ਤਰ੍ਹਾਂ ਤੁਸੀਂ ਦੱਸਿਆ ਵੀ 9 ਤੋਂ 10 ਸਾਲ ਦੇ ਜਿਹੜੇ ਬੱਚੇ ਹੈਗੇ ਆ ਉਹਨਾਂ ਨੂੰ periods ਵਗੈਰਾ ਆ ਰਹੇ ਆ, ਕੋਈ ਇਹੋ ਜਿਹੇ ਬੱਚੇ ਵੀ ਹੈਗੇ ਜਿਨ੍ਹਾਂ ਨੂੰ periods ਆ ਹੀ ਨਹੀਂ ਰਹੇ ਜੀ, ਸਟਾਰਟ ਹੀ ਨਹੀਂ ਹੋਏਗੀ?
ਇਸ ਤਰ੍ਹਾਂ ਦੀ ਬਿਮਾਰੀਆਂ ਹੈ ਕਿ ਮਹੀਨਾ ਉਹਨਾਂ ਨੂੰ ਬਹੁਤ ਲੇਟ ਹੋ ਜਾਂਦਾ ਹੈ, ਬਟ ਉਹਦੇ ਵਿੱਚ ਸਾਨੂੰ ਉਸ ਬੱਚੇ ਦੀ ਇਵੈਲੂਏਸ਼ਨ ਕਰਾਉਣ ਦੀ ਜ਼ਰੂਰਤ ਹੁੰਦੀ ਹੈ ਕਿ ਕਿਉਂ ਮਹੀਨਾ ਲੇਟ ਹੁੰਦਾ ਪਿਆ। ਇਹਦੇ ਅਲੱਗ-ਅਲੱਗ ਕਾਰਨ ਹੁੰਦੇ ਹਨ। ਇਸ ਲਈ ਇੱਕ ਡਾਕਟਰ ਕੋਲ ਅਗਰ ਤੁਹਾਨੂੰ ਮਹੀਨਾ 15-16 ਸਾਲ ਦੀ ਉਮਰ ਤੋਂ ਬਾਅਦ ਆ ਰਿਹਾ, ਉਹਦੇ ਵਿੱਚ ਵੀ ਸਾਨੂੰ ਇੱਕ ਬੱਚੇ ਨੂੰ ਦਿਖਾਉਣ ਦੀ ਜ਼ਰੂਰਤ ਹੈ, ਇੱਕ ਡਾਕਟਰ ਕੋਲ ਪ੍ਰੋਪਰ ਇਵੈਲੂਏਸ਼ਨ ਕਰਵਾਉਣ ਦੀ ਜ਼ਰੂਰਤ ਹੈ। ਇਹਦੇ ਬਹੁਤ ਸਾਰੇ ਅਲੱਗ-ਅਲੱਗ ਕਾਰਨ ਹੁੰਦੇ ਹਨ। ਦਿਮਾਗੀ ਤੌਰ 'ਤੇ ਕਾਰਨ ਹੋ ਸਕਦਾ ਹੈ, ਬੱਚੇਦਾਨੀ ਦੇ ਦੌਰਾਨ ਕਾਰਨ ਹੋ ਸਕਦਾ ਹੈ, ਅੰਡੇਦਾਨੀ ਦਾ ਕੋਈ ਕਾਰਨ ਹੋ ਸਕਦਾ ਹੈ, ਪੇਟ ਦਾ ਕੋਈ, ਮਤਲਬ ਬਹੁਤ ਸਾਰੇ ਕਾਰਨ ਹੈ। ਇੱਕ ਡਾਕਟਰ ਨੂੰ ਦਿਖਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਇਹਦੇ ਵਿੱਚ।
ਡਾਕਟਰ ਸਾਹਿਬ, ਇਸ ਤੋਂ ਬਾਅਦ ਜਿਹੜੇ ਹੈਗਾ ਵੀ ਜਿਸ ਤਰ੍ਹਾਂ ਮੈਰਿਜ ਦੇ ਟਾਈਮ ਦੇ ਵਿੱਚ ਫਿਰ ਕੋਈ ਸਮੱਸਿਆ ਵਗੈਰਾ ਤਾਂ ਨਹੀਂ ਆਉਂਦੀ ਗੀ ਇਹਨਾਂ ਨੂੰ?
ਦੇਖੋ, ਅਗਰ ਤਾਂ periods ਤੁਹਾਡੇ ਇਰਰੈਗੂਲਰ ਹੈ, ਅੱਗੇ ਪਿੱਛੇ ਆਉਂਦੇ ਹਨ, ਮਤਲਬ ਨਾਰਮਲੀ 3 ਤੋਂ 5 ਦਿਨ ਤੱਕ, ਮੈਕਸਿਮਮ 7 ਦਿਨ ਤੱਕ ਹੀ ਮਹੀਨਾ ਆਉਣਾ ਚਾਹੀਦਾ ਹੈ। ਅਗਰ ਤੁਹਾਨੂੰ ਇਸ ਤੋਂ ਜ਼ਿਆਦਾ ਮਹੀਨਾ ਆ ਰਿਹਾ ਹੈ ਤਾਂ ਦਿੱਕਤ ਵਾਲੀ ਗੱਲ ਹੈ, ਤੁਸੀਂ ਡਾਕਟਰ ਕੋਲ ਵਿਜ਼ਿਟ ਕਰਨਾ ਹੈ। ਅਗਰ ਤੁਹਾਨੂੰ 20 ਤੋਂ 21 ਦਿਨਾਂ ਤੋਂ ਪਹਿਲਾਂ ਹੀ ਮਹੀਨਾ ਆ ਰਿਹਾ ਹੈ, 21 ਤੋਂ 25 ਦਿਨਾਂ ਦੇ ਵਿੱਚ ਵਿੱਚ ਪਹਿਲਾਂ ਹੀ ਮਹੀਨਾ ਆ ਰਿਹਾ, ਤਾਂ ਫਿਰ ਇਹ ਸਭ ਜਿਹੜੀਆਂ ਦਿੱਕਤਾਂ ਹੈਗੀਆਂ ਇਹ ਮਾਹਵਾਰੀ ਦੀਆਂ ਦਿੱਕਤਾਂ ਹੁੰਦੀਆਂ ਹਨ। ਜਦੋਂ ਵਿਆਹ ਤੋਂ ਬਾਅਦ ਅਗਰ ਤੁਹਾਨੂੰ periods ਇਰਰੈਗੂਲਰ ਆ ਰਹੇ, ਬਹੁਤ ਜ਼ਿਆਦਾ ਮਹੀਨਾ ਆ ਰਿਹਾ ਜਾਂ ਫਿਰ 20 ਦਿਨੀ 'ਤੇ ਮਹੀਨਾ ਆ ਰਿਹਾ, ਤੁਸੀਂ ਇੱਕ ਡਾਕਟਰ ਨੂੰ ਵਿਜ਼ਿਟ ਜ਼ਰੂਰ ਕਰੋ ਵੀ। ਕਿਉਂ? ਕਿਉਂਕਿ ਇੱਕ ਇਲਾਜ, ਮਤਲਬ ਕੋਈ ਤੁਹਾਨੂੰ ਬਿਮਾਰੀ ਹੋ ਸਕਦੀ ਹੈ।
ਇਹਦੇ ਅਲੱਗ-ਅਲੱਗ ਕਾਰਨ ਹੁੰਦੇ ਹਨ। ਕਈ ਵਾਰ ਇਨਫੈਕਸ਼ਨ ਨੀਚੇ ਹੋ ਸਕਦੀ ਹੈ, ਇਨਫੈਕਸ਼ਨ ਦੇ ਕਾਰਨ ਹੋਰ ਵੱਡੀਆਂ ਬਿਮਾਰੀਆਂ ਸਾਨੂੰ ਨਿਕਲ ਸਕਦੀਆਂ ਹਨ। ਇਸ ਲਈ ਪ੍ਰੋਪਰ ਇਵੈਲੂਏਸ਼ਨ, ਕਿਉਂਕਿ ਨੋਰਮਲ ਇਨਸਾਨਾਂ ਦੇ ਵਿੱਚ ਇਹ ਚੀਜ਼ ਨੋਰਮਲ ਨਹੀਂ ਹੈ ਕਿ ਉਹਨੂੰ ਜ਼ਿਆਦਾ ਦਿਨ ਮਹੀਨਾ ਆਉਂਦਾ ਹੈ ਜਾਂ ਫਰੀਕੁਐਂਟਲੀ ਮਹੀਨਾ ਆਉਂਦਾ ਹੈ।
ਡਾਕਟਰ ਸਾਹਿਬ, ਜੇ ਗੱਲ ਕਰੀਏ ਤਾਂ ਕੋਈ ਕੁਛ ਬੱਚੇ ਹੈਗੇ ਆ ਜਿਸ ਤਰ੍ਹਾਂ ਛੋਟੀ ਏਜ ਦੇ ਵਿੱਚ ਹੀ ਜਿਸ ਤਰ੍ਹਾਂ periods ਕਈਆਂ ਨੂੰ ਵੱਧ ਆ ਰਹੇ ਆ ਜਾਂ ਘੱਟ ਆ ਰਹੇ ਜਾਂ ਨਹੀਂ ਆ ਰਹੇ ਗੇ, ਕੋਈ ਹੈ ਕੋਈ ਬਿਮਾਰੀ ਵਗੈਰਾ ਦਾ ਜਾਂ ਕੋਈ ਸਮੱਸਿਆਵਾਂ ਆਉਂਦੀ ਹੋਵੇ?
ਬਿਮਾਰੀਆਂ ਬਹੁਤ ਹਨ। ਵਹੀ ਮੈਂ ਤੁਹਾਨੂੰ ਦੱਸਿਆ ਕਿ ਅਲੱਗ-ਅਲੱਗ ਲੈਵਲ 'ਤੇ ਬਿਮਾਰੀਆਂ ਹਨ। ਦਿਮਾਗੀ ਤੌਰ 'ਤੇ ਬਿਮਾਰੀਆਂ ਹੋ ਸਕਦੀਆਂ ਹਨ ਕਿ ਮਹੀਨਾ ਤੁਹਾਨੂੰ ਨਹੀਂ ਆ ਰਿਹਾ, ਕਿਉਂਕਿ ਜਿਹੜੇ ਸਾਰੇ ਸਾਡੇ ਹਾਰਮੋਨਸ ਹੈ, ਸਾਡਾ ਪੂਰਾ ਸਰੀਰ ਜਿਹੜਾ ਹੈਗਾ ਉਹ ਦਿਮਾਗ ਚਲਾ ਰਿਹਾ, ਦਿਮਾਗ ਤੋਂ ਹੀ ਸਾਡੇ ਪੂਰੇ ਹਾਰਮੋਨਸ ਬਣ ਰਹੇ ਹੈ। ਜਾਂ ਬਾਕੀ ਜਿਹੜੇ ਬਹੁਤ ਸਾਰੇ ਫੈਕਟਰਸ ਜਿਹੜੇ ਮੈਂ ਤੁਹਾਨੂੰ ਪਹਿਲਾਂ ਹੀ ਦੱਸੇ ਹੋਏ ਕਿ ਸਾਡੀ ਫਿਜ਼ੀਕਲ ਐਕਟੀਵਿਟੀ ਨਹੀਂ ਹੈਗੀ ਵੀ, ਸਾਡਾ ਖਾਣ ਪਾਨ ਨਹੀਂ ਵਧੀਆ ਹੈਗਾ, ਸਾਡਾ ਸਟ੍ਰੈਸ ਇੰਨਾ ਜ਼ਿਆਦਾ ਹੈਗਾ ਆ, ਜਿਸ ਦੇ ਕਾਰਨ ਮਹੀਨਾ ਸਾਨੂੰ ਕਈ ਵਾਰ ਜਲਦੀ ਵੀ ਆ ਜਾਂਦਾ ਹੈ, ਕਈ ਵਾਰ ਲੇਟ ਵੀ ਹੁੰਦਾ ਆ। ਇੱਕ ਹੋ ਗਿਆ ਦਿਮਾਗੀ ਤੌਰ 'ਤੇ, ਦੂਸਰਾ ਹੁੰਦਾ ਹੈ ਅੰਡੇਦਾਨੀ ਦੇ ਲੈਵਲ 'ਤੇ। ਕਈ ਵਾਰ ਸਾਡੇ ਅੰਡੇਦਾਨੀਆਂ ਬਣਦੀਆਂ ਹੀ ਨਹੀਂ ਹੈ, ਕਈ ਵਾਰ ਅੰਡੇਦਾਨੀਆਂ ਸੋਜਿਸ਼ 'ਚ ਆ ਜਾਂਦੀਆਂ ਹਨ। ਤੀਸਰਾ ਹੁੰਦਾ ਲੈਵਲ ਕਿ ਸਾਡੇ ਬੱਚੇਦਾਨੀ ਦੇ ਵਿੱਚ ਕਈ ਵਾਰ ਬੱਚੇਦਾਨੀ ਦਾ ਮੂੰਹ ਹੀ ਨਹੀਂ ਖੁੱਲ੍ਹਿਆ ਹੁੰਦਾ, ਜਿਸ ਦੇ ਕਾਰਨ ਮਹੀਨਾ ਨਹੀਂ ਆਉਂਦਾ। ਕਈ ਵਾਰ ਬੱਚੇਦਾਨੀ ਦੇ ਵਿੱਚ ਇਸ ਤਰ੍ਹਾਂ ਦੀਆਂ ਰਸੌਲੀਆਂ ਪੈਦਾ ਹੋ ਜਾਂਦੀਆਂ ਹਨ, ਜਿਸ ਦੇ ਕਾਰਨ ਮਹੀਨੇ ਸਾਨੂੰ ਜ਼ਿਆਦਾ ਆਉਂਦੇ ਹੈ। ਉਸ ਤੋਂ ਬਾਅਦ ਹੈਗਾ ਬੱਚੇਦਾਨੀ ਦੇ ਮੂੰਹ ਦੇ ਅੱਗੇ, ਜਿਹਨੂੰ ਆਪਾਂ ਸਰਵਿਕਸ ਕਹਿੰਦੇ ਹਾਂ। ਸਰਵਿਕਸ ਦੀਆਂ ਕਈ ਇਸ ਤਰ੍ਹਾਂ ਦੀਆਂ ਇਨਫੈਕਸ਼ਨਸ ਹੈਗੀਆਂ ਹਨ, ਵੱਡੀਆਂ ਬਿਮਾਰੀਆਂ ਹੈਗੀਆਂ, ਜੋ ਕਿ ਸਾਡੇ ਜ਼ਿਲ੍ਹੇ ਦੇ ਬਹੁਤ ਕਾਮਨ ਹੈਗੀਆਂ, ਜਿਸ ਦੇ ਲਈ ਸਾਨੂੰ ਫਰੀਕੁਐਂਟਲੀ ਆਪਣਾ ਡਾਕਟਰ ਕੋਲ ਵਿਜ਼ਿਟ ਕਰਨਾ ਚਾਹੀਦਾ ਹੈ ਕਿ ਉਸ ਦੇ ਕਾਰਨ ਅਗਰ ਕੋਈ ਵੀ ਇਨਫੈਕਸ਼ਨ ਹੋਏਗੀ, ਉੱਥੇ ਗਰੋਥ ਹੋਏਗੀ ਬੱਚੇਦਾਨੀ ਦੇ ਮੂੰਹ ਦੇ, ਜਿਹਨੂੰ ਆਪਾਂ ਸਰਵਿਕਸ ਕਹਿੰਦੇ ਹਾਂ, ਅਗਰ ਉਹ ਚੀਜ਼ ਹੋਏਗੀ ਤਾਂ ਤੁਹਾਨੂੰ ਮਹੀਨਾ ਜਲਦੀ ਜਲਦੀ ਆਊਗਾ।
ਡਾਕਟਰ ਸਾਹਿਬ, ਇੱਕ ਦੇਖਣ ਦੇ ਵਿੱਚ ਆ ਰਿਹਾ ਜਿਹੜੇ ਨਵ ਜਿਹੜੇ ਹੈਗੇ ਵਿਆਹੇ ਵੀ ਹੈਗੇ ਆ ਮਹਿਲਾਵਾਂ, ਉਹਨਾਂ ਨੂੰ ਪ੍ਰੈਗਨੈਂਸੀ ਨਹੀਂ ਹੋ ਰਹੀ ਗੀ। ਤੁਹਾਡੇ ਕੋਲ ਵੀ ਬਹੁਤ ਕੇਸ ਆਉਂਦੇ ਹੋਣੇ ਆ, ਉਹ ਵੀ ਕੋਈ ਸਮੱਸਿਆ ਹੈ ਕੋਈ?
ਨਹੀਂ, ਉਹ ਦੇਖੋ, ਜਦੋਂ ਨਵ ਵਿਆਹਿਤ ਆਉਂਦਾ ਹੈ, 1.5 ਸਾਲ ਤੱਕ ਉਹਨਾਂ ਨੇ ਨੈਚੁਰਲੀ ਹੀ ਆਪਣੇ ਆਪ ਹੀ ਕਨਸੀਵ ਕਰਨ ਦੀ ਕੋਸ਼ਿਸ਼ ਕਰਨੀ ਹੁੰਦੀ ਹੈ, ਆਪਣੇ ਆਪ ਹੀ ਸੰਬੰਧ ਬਣਾ ਕੇ ਨੈਚੁਰਲੀ ਹੀ ਕਿ ਉਹ ਬੱਚਾ ਲੈ ਸਕਣ। ਪਰ ਅਗਰ ਉਹਨਾਂ ਨੂੰ 1.5 ਸਾਲ ਤੋਂ ਬਾਅਦ ਰੈਗੂਲਰ ਸੰਬੰਧ ਬਣਾਉਣ ਦੇ ਬਾਵਜੂਦ ਵੀ ਉਹਨਾਂ ਨੂੰ ਪ੍ਰੈਗਨੈਂਸੀ ਨਹੀਂ ਠਹਿਰ ਰਹੀ, ਤਾਂ ਉਹ ਡਾਕਟਰ ਨੂੰ ਜ਼ਰੂਰ ਵਿਜ਼ਿਟ ਕਰਨ। ਅਲੱਗ-ਅਲੱਗ ਕਾਰਨ ਹੁੰਦੇ ਹਨ, ਉਹਨਾਂ ਦਾ ਕਾਰਨ ਦਾ ਇਵੈਲੂਏਸ਼ਨ ਹੋਏਗੀ ਫਿਰ, ਤਾਂ ਫਿਰ ਬਾਅਦ ਬਾਏ the and ਉਹਨਾਂ ਨੂੰ ਇਵੈਲੂਏਟ ਕਰਕੇ, ਪੂਰੀ ਜਾਂਚ ਪੜਤਾਲ ਕਰਕੇ ਫਿਰ ਉਹਨਾਂ ਦਾ ਇਲਾਜ ਉਸ ਹਿਸਾਬ ਦੇ ਨਾਲ ਸ਼ੁਰੂ ਕੀਤਾ ਜਾਂਦਾ ਹੈ।
ਡਾਕਟਰ ਸਾਹਿਬ, ਜਿਸ ਤਰ੍ਹਾਂ ਤੁਸੀਂ ਇਹਨਾਂ ਦੇ ਬੱਚਿਆਂ ਦਾ ਦੱਸਿਆ ਹੈਗਾ, ਇਹਦੇ ਵਿੱਚ ਕੋਈ ਬੱਚਿਆਂ ਦੇ ਕੋਈ ਟੈਸਟ ਵਗੈਰਾ ਹੈਗੇ ਆ ਵੀ ਜਿਹੜੇ ਲਾਜ਼ਮੀ ਕਰਾਉਣੇ ਹੋਣ?
ਬੱਚਿਆਂ ਦਾ ਅਗਰ ਮਹੀਨੇ ਤੁਹਾਨੂੰ ਜ਼ਿਆਦਾ ਆ ਰਹੇ ਹਨ ਜਾਂ ਫਿਰ ਮਾਹਵਾਰੀ ਘੱਟ ਆ ਰਹੀ ਹੈ, ਤੁਸੀਂ ਡਾਕਟਰ ਨੂੰ ਜ਼ਰੂਰ ਵਿਜ਼ਿਟ ਕਰੋ ਵੀ। ਕਈ ਵਾਰ ਬੱਚੇ ਜਿਹੜੇ ਹੈਗੇ ਆ, ਗੰਦਮੰਦ ਖਾਣ ਦੇ ਕਾਰਨ ਉਹਨਾਂ ਦੇ HB ਨਹੀਂ ਬਣਦਾ, HB ਘੱਟ ਹੋਣ ਦੇ ਕਾਰਨ ਇਹ ਸਭ ਮਾਹਵਾਰੀ ਹੋ ਸਕਦੀ ਹੈ। ਥਾਇਰਾਇਡ ਇੱਕ ਬਹੁਤ ਕਾਮਨ ਪ੍ਰੋਬਲਮ ਹੈਗੀ ਹੈ, ਜਿਸ ਦੇ ਕਾਰਨ ਮਾਹਵਾਰੀ ਉੱਪਰ, ਮਤਲਬ ਉੱਪਰ ਥੱਲੇ ਹੋ ਸਕਦੀ ਹੈ।
ਡਾਕਟਰ ਸਾਹਿਬ, ਲਾਸਟ ਦੇ ਵਿੱਚ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਜਿਹੜੀਆਂ ਛੋਟੀਆਂ ਬੱਚੀਆਂ ਹੈਗੀਆਂ, ਜਿਸ ਤਰ੍ਹਾਂ 9-10 ਸਾਲ ਦੀਆਂ, ਜਿਨ੍ਹਾਂ ਨੂੰ periods ਆਉਣੇ ਸਟਾਰਟ ਹੋਏ ਆ, ਸ਼ੁਰੂਆਤ ਹੋਈ ਆ, ਉਹਨਾਂ ਨੂੰ ਹਜੇ ਮਾਪਿਆਂ ਨੂੰ ਵੀ ਨਹੀਂ ਪਤਾ ਹੈਗਾ ਵੀ ਅਸੀਂ ਕਿਸ ਤਰ੍ਹਾਂ ਬੱਚਿਆਂ ਨੂੰ ਗਾਈਡ ਕਰੀਏ, ਕਿਸ ਤਰ੍ਹਾਂ ਇਹਨਾਂ ਦੀ ਕੇਅਰ ਕਰੀਏ, ਕੀ ਮੈਸੇਜ ਦੇਣਾ ਚਾਹੋਗੇ?
ਅਗਰ ਮਾਪਿਆਂ ਨੂੰ ਇਹੀ ਸੋਚਣਾ ਚਾਹੀਦਾ ਪਹਿਲਾਂ ਤਾਂ ਉਹਨਾਂ ਦਾ, ਜਦੋਂ ਵੀ ਉਹਨਾਂ ਨੂੰ ਮਾਹਵਾਰੀ ਆਉਂਦੀ ਹੈ, ਕਿ ਆਪਣਾ ਰਿਕਾਰਡ ਸੈੱਟ ਕਰਕੇ ਰੱਖਣ ਕਿ ਹਾਂਜੀ, ਇੰਨੀ ਇੰਨੀ ਦੇਰ ਤੱਕ, ਇੰਨੇ ਇੰਨੇ ਦਿਨਾਂ ਵਿੱਚ ਉਹਨਾਂ ਨੂੰ ਮਹੀਨਾ ਆ ਰਿਹਾ। ਜਦੋਂ ਵੀ ਮਾਂ ਨੂੰ ਲੱਗੇ ਜਾਂ ਪਰਿਵਾਰ 'ਚ ਕਿਸੇ ਨੂੰ ਲੱਗੇ ਕਿ ਇਹਨੂੰ ਮਾਹਵਾਰੀ ਜ਼ਿਆਦਾ ਆ ਰਹੀ ਹੈ ਜਾਂ ਘੱਟ ਆ ਰਹੀ ਹੈ, ਹਮੇਸ਼ਾ ਡਾਕਟਰ ਕੋਲ ਜਾਓ। ਡਾਕਟਰ ਪੂਰਾ ਤੁਹਾਡੀ ਜਾਂਚ ਕਰੂਗਾ। ਕੋਈ ਨਾ ਕੋਈ ਕਾਰਨ ਜ਼ਰੂਰ ਰਹਿੰਦਾ ਹੈ ਆਪਣੇ ਸਰੀਰ ਦੇ ਵਿੱਚ ਜਿਸ ਦੇ ਕਾਰਨ ਮਾਹਵਾਰੀ ਉੱਪਰ ਥੱਲੇ ਹੁੰਦੀ ਹੈ। ਕੋਈ ਇਸ ਤਰ੍ਹਾਂ ਦਾ ਹੈ ਨਹੀਂ ਕਿ ਨੋਰਮਲ ਇਨਸਾਨ ਨੂੰ ਮਾਹਵਾਰੀ ਉੱਪਰ ਥੱਲੇ ਹੁੰਦੀ ਹੈ। ਕੋਈ ਨਾ ਕੋਈ ਕਾਰਨ ਜ਼ਰੂਰ ਮਿਲਦਾ ਹੈ। ਚਾਹੇ ਮਾਹਵਾਰੀ ਆਉਣ ਤੋਂ ਲੈ ਕੇ ਜਦੋਂ ਤੱਕ ਮਾਹਵਾਰੀ ਖਤਮ ਨਹੀਂ ਹੁੰਦੀ, ਜਦੋਂ ਵੀ ਤੁਹਾਨੂੰ ਮਾਹਵਾਰੀ ਉੱਪਰ ਨੀਚੇ ਹੁੰਦੀ ਹੈ, ਡਾਕਟਰ ਨੂੰ ਜ਼ਰੂਰ ਵਿਜ਼ਿਟ ਕਰੋ ਵੀ। ਇਹ ਬਹੁਤ ਇੰਪੋਰਟੈਂਟ ਗੱਲ ਹੈਗੀ ਹੈ। ਹਾਂ, ਇਹ ਹੈ ਕਿ ਬਚਪਨ ਦੇ ਵਿੱਚ ਕਾਰਨ ਕੁਛ ਅਲੱਗ ਹੋ ਜਾਂਦੇ ਹਨ, ਜਦੋਂ ਸਾਨੂੰ ਜਵਾਨੀ ਆਉਂਦੀ ਹੈ ਉਦੋਂ ਕਾਰਨ ਕੁਛ ਅਲੱਗ ਹੁੰਦੇ ਹਨ, ਜਦੋਂ ਸਾਨੂੰ 50 60, 40-50 ਸਾਲ ਦੀ ਉਮਰ ਦੇ ਵਿੱਚ ਕਾਰਨ ਕੁਛ ਅਲੱਗ ਹੁੰਦੇ ਹਨ, ਪਰ ਕਾਰਨ ਜ਼ਰੂਰ ਹੁੰਦਾ ਹੈ ਕੋਈ ਨਾ ਕੋਈ। ਇਸ ਲਈ ਡਾਕਟਰ ਕੋਲ ਜਾਣਾ ਬਹੁਤ ਜ਼ਿਆਦਾ ਅਨਿਵਾਰਿਆ ਹੈ।
Thank you doctor Sahib.